ਹਾਂਜੀ, ਆ ਹੈਗੇ ਪੇਠੇ ਦੇ ਫੁੱਲ। ਆ ਪੇਠਾ ਲੱਗਣਾ ਸ਼ੁਰੂ ਹੋ ਗਿਆ, ਜਮਾਂ ਸੰਤਰੀ ਰੰਗ ਦੇ ਬਿਲਕੁਲ। ਆ ਪੇਠੇ ਦੀ ਵੱਲ ਹੈ ਤੇ ਵਿੱਚ ਆ ਤੋਰੀਆਂ ਦੇ, ਇਹ ਹੈਗੇ ਪੀਲੇ ਰੰਗ ਦੇ। ਐਂਥਸਿਸ ਹੋਈ ਹੈ ਇਹਨਾਂ ਦੀ ਤੜਕੇ, ਮਤਲਬ ਪਹਿਲੀ ਵਾਰ ਜਦੋਂ ਫੁੱਲ ਖੁੱਲ੍ਹਦੇ ਆ ਤੜਕੇ ਵੇਲੇ ਇਹਨਾਂ ਦੇ। ਪੇਠੇ ਦਾ ਸਾਈਜ਼ ਹੈ ਜਿਹੜਾ ਇਹਨਾਂ ਨਾਲੋਂ, ਤੋਰੀਆਂ ਨਾਲੋਂ ਜਸਟ ਡਬਲ ਹੈ, ਡਬਲ ਤੋਂ ਜ਼ਿਆਦਾ ਹੈ ਤੇ ਉੱਤੇ ਵੱਲ ਨੂੰ ਮੁੜਿਆ ਹੋਇਆ, ਥੱਲੇ ਪੇਠਾ ਬਣੀ ਜਾਂਦਾ ਦੇਖੋ। ਤੇ ਜਿਹੜਾ ਤੋਰੀਆਂ ਦਾ ਇੱਥੇ ਥੱਲੇ ਕੁਛ ਨਹੀਂ, ਇਹਦੇ ਉੱਤੇ ਬਣਦੇ ਆ, ਇਹਨਾਂ ਤੋਂ ਆਏ ਹੁੰਦੇ ਸ਼ੁਰੂ ਤੋਂ ਫੁੱਲ ਹੁੰਦੇ, ਇਹ ਖਿੜਨਗੇ ਹੁਣ। ਪੀਲੇ ਰੰਗ ਦਾ ਛੋਟਾ ਜਿਹਾ ਫੁੱਲ ਹੈ ਤੇ ਪੇਠਾ ਹੋ ਗਿਆ, ਪੇਠਾ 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 ਆਹਾ। ਇਹ ਤੋਂ ਦੋਵਾਂ ਦੇ ਵੱਲ ਨੂੰ ਸ਼ਾਇਦ ਹੱਥ ਨਹੀਂ ਖਿੜਦੇ ਫੁੱਲ, ਤਾਂ ਕਰਕੇ ਇਹਦੇ ਫੁੱਲ ਨਹੀਂ ਖਿੜਿਆ ਵਾ ਕੋਈ ਵੀ, ਜਾਂ ਫਿਰ ਲੱਗਿਆ ਨਹੀਂ ਹੋਣਾਗਾ। ਪਰ ਕਦੇ ਪੇਠਿਆਂ ਦੇ ਤੇ ਤੋਰੀਆਂ ਦੇ ਫੁੱਲ। ਬਾਕੀ ਕੱਲ੍ਹ ਦਾ ਪਰਸੋਂ ਦਾ ਮੀਂਹ ਪਈ ਜਾਂਦਾ, ਕੱਲ੍ਹ ਰਾਤ ਵੀ ਪੈ ਕੇ ਹਟਿਆ, ਮੌਨਸੂਨ ਦੀ ਸ਼ੁਰੂਆਤ ਹੋ ਗਈ, ਤਾਂ ਕਰਕੇ ਵਧੀਆ ਥੋੜ੍ਹਾ ਜਿਹਾ ਵਧੀਆ ਰਾਜੀ ਹੋ ਗਈਆਂ ਵੱਲਾਂ। ਅੱਗੇ ਤਾਂ ਮੱਚ ਗਈਆਂ ਸੀ ਅੱਧੀਆਂ ਵੱਲਾਂ ਤਾਂ, ਹੁਣ ਇਹ ਚੱਲੀਆਂ ਮਸਾਂ। ਤੇ।